ਜਿਹੜਾ ਅੱਜ ਫਾਈਨਲ IPL ਦਾ ਮੈਚ ਹੈ, ਤੁਹਾਨੂੰ ਕੀ ਲੱਗਦਾ ਉਹ 'ਚ ਕਿਹੜੀ ਟੀਮ ਜਿਹੜੀ ਹੈ ਬਾਜੀ ਮਾਰੇਗੀ?
ਆਪਣੀ Punjab.
ਦੇਖੋ ਜੀ, ਅਸੀਂ ਤਾਂ Punjab 'ਚ ਰਹਿੰਦੇ ਹਾਂ, Punjab ਦੇ ਨਾਲ ਹੀ ਹਾਂ। ਅੱਜ Punjab ਹੀ ਜਿੱਤੂਗਾ।
ਇਹ ਤੇ ਸਾਡੇ Punjab ਕਿਉਂ ਨਹੀਂ, ਸਾਡਾ Punjab ਜਿੱਤੂਗਾ। ਮੈਂ ਪਰਸੋਂ ਵੀ ਜਦੋਂ ਦੇਖਿਆ ਬੈਠ ਕੇ, ਸਾਰੀਆਂ ਪ੍ਰੇਅਰਸ ਉਹਨਾਂ ਦੇ ਨਾਲ ਕਿ ਸਾਡਾ Punjab ਜਿੱਤੇ।
Cheers to Punjab.
Rishabh Pant ਕਹਿੰਦੇ ਸੀ ਨਾ ਵੀ ਆਪਾਂ Punjab 'ਚ ਨਹੀਂ ਲਿਆ, ਵਧੀਆ ਹੋਇਆ, ਅੱਜ ਦੇਖ ਲਓ Punjab ਫਾਈਨਲ ਖੇਡ ਰਿਹਾ।
ਯਾਰ, ਸਾਡਾ ਸਰਪੰਚ ਘੱਟ ਹੈ ਕਿਸੇ ਤੋਂ, ਅਗਲਾ ਕੱਲ ਆਪਣੇ ਦਮ ਤੇ ਜਿਤਾ ਕੇ ਗਿਆ, ਤਾਂ ਕਰਕੇ ਯਾਰ ਨੋ ਡਾਊਟ Punjab ਜਿੱਤੂਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਅੱਜ IPL ਦਾ ਜਿਹੜਾ ਲਾਸਟ ਜਿਹੜਾ ਫਾਈਨਲ ਮੈਚ ਹੈ, ਉਹ RCB ਤੇ Punjab ਦੇ ਵਿਚਕਾਰ ਹੈ ਤੇ Punjab ਤੇ RCB ਦੋਨਾਂ ਨੇ ਜਿਹੜਾ ਇਸ ਵਾਰ ਬਹੁਤ ਵਧੀਆ ਜਿਹੜਾ ਪ੍ਰਦਰਸ਼ਨ ਕੀਤਾ ਹੈ। ਅੱਜ ਦੇ ਮੈਚ ਬਾਰੇ ਲੋਕਾਂ ਤੋਂ ਜਾਣਨ ਲਈ ਅੱਜ ਅਸੀਂ ਮੋਹਾਲੀ ਦੇ ਜਿਹੜੇ 7 ਫੇਜ਼ ਦੇ ਵਿੱਚ ਪਹੁੰਚੇ ਹਾਂ ਤੇ ਲੋਕਾਂ ਤੋਂ ਜਾਣਦੇ ਹਾਂ ਕਿ ਉਹ ਇਸ ਮੈਚ ਨੂੰ ਲੈ ਕੇ ਕਿੰਨਾ ਕੁ ਉਤਸ਼ਾਹਿਤ ਨੇ, ਉਹ ਕਿਹੜੀ ਟੀਮ ਨੂੰ ਜਿਹੜਾ ਹੈ ਸਪੋਰਟ ਕਰ ਰਹੇ ਨੇ ਤੇ ਉਹ ਕੀ ਚਾਹੁੰਦੇ ਨੇ ਵੀ ਕਿਹੜੀ ਟੀਮ ਜਿੱਤੇ ਤੇ ਕਿਹੜੀ ਟੀਮ ਦੇ ਨਾਮ ਜਿਹੜਾ ਇਹ IPL ਦਾ ਖਿਤਾਬ ਹੋਵੇ। ਤਾਂ ਜਾਣਨ ਲਈ ਅਸੀਂ ਇੱਥੇ ਪਹੁੰਚੇ ਹਾਂ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਅੱਜ ਜਿਹੜਾ IPL ਦਾ ਜਿਹੜਾ ਫਾਈਨਲ ਮੈਚ ਹੈ RCB ਤੇ Punjab ਦੇ ਵਿਚਕਾਰ ਹੈ ਨਾ, ਤੇ ਤੁਹਾਨੂੰ ਕੀ ਲੱਗਦਾ ਵੀ ਕਿਹੜੀ ਟੀਮ ਜਿਹੜੀ ਹੈ ਅੱਜ ਬਾਜੀ ਮਾਰੇਗੀ?
ਦੇਖੋ ਜੀ, ਅਸੀਂ ਤਾਂ Punjab 'ਚ ਰਹਿੰਦੇ ਹਾਂ, Punjab ਦੇ ਨਾਲ ਹੀ ਹਾਂ। ਅੱਜ Punjab ਹੀ ਜਿੱਤੂਗਾ।
ਤੇ ਮਤਲਬ Punjab ਦੀ ਟੀਮ ਨੂੰ ਫੁੱਲ ਸਪੋਰਟ ਹੈ?
ਫੁੱਲ ਸਪੋਰਟ ਆ, ਫੁੱਲ ਸਪੋਰਟ।
ਠੀਕ ਹੈ। ਤੁਹਾਨੂੰ ਬਾਈ ਜੀ ਕਿਹੜੀ ਟੀਮ ਪਸੰਦ ਹੈ?
Punjab.
ਤੇ Punjab ਦੀ ਟੀਮ ਪਸੰਦ ਆ। ਤੁਹਾਨੂੰ ਕੀ ਲੱਗਦਾ ਵੀ ਜਿਹੜਾ ਅੱਜ ਦਾ ਮੈਚ ਆ, Punjab ਜਿੱਤੂਗੀ?
ਜਿੱਤਣਾ ਚਾਹੀਦਾ, 11 ਸਾਲ ਬਾਅਦ ਮੌਕਾ ਮਿਲਿਆ Punjab ਨੂੰ।
ਮੈਨੂੰ Punjab ਪਸੰਦ ਹੈ ਕਿਉਂਕਿ ਜਦੋਂ ਕਿੰਗਜ਼ 11 ਟੀਮ ਸੀਗੀ, ਉਹ ਸਾਡੇ ਘਰ 'ਚ ਰਹਿੰਦੇ ਸੀਗੇ ਸਾਰੀ ਟੀਮ। ਸੋ ਮੋਹਾਲੀ 'ਚ 68 ਸੈਕਟਰ ਦੇ ਵਿੱਚ, ਹੁਣ ਉੱਥੇ ਚਲੇ ਗਏ, ਮਿਸ ਕਰਦੇ ਹਾਂ, ਬਟ ਸਾਰਿਆਂ ਦੇ ਨਾਲ ਸਾਡੀ ਸਿੰਪਥੀ ਹੈ ਤੇ ਸਾਡੇ Punjab ਕਿਉਂ ਨਹੀਂ, ਸਾਡਾ Punjab ਜਿੱਤੂਗਾ। ਮੈਂ ਪਰਸੋਂ ਵੀ ਜਦੋਂ ਦੇਖਿਆ ਬੈਠ ਕੇ, ਸਾਰੀਆਂ ਪ੍ਰੇਅਰਸ ਉਹਨਾਂ ਦੇ ਨਾਲ ਕਿ ਸਾਡਾ Punjab ਜਿੱਤੇ ਤੇ ਅੱਜ ਵੀ ਸ਼ੋਰ ਜਿੱਤਣਗੇ, ਕਿਉਂ ਨਹੀਂ ਜਿੱਤਣਗੇ।
ਮੈਮ, 11 ਸਾਲ ਬਾਅਦ ਜਿਹੜਾ ਫਾਈਨਲ ਦੇ ਵਿੱਚ Punjab ਪਹੁੰਚਿਆ, ਤੁਹਾਨੂੰ ਕਿੰਨੀ ਕੁ ਖੁਸ਼ੀ ਆ?
ਬਹੁਤ ਜ਼ਿਆਦਾ ਖੁਸ਼ੀ ਹੈ ਮੈਨੂੰ। ਜਿਹੜਾ ਉਸ ਦਿਨ ਹੀ ਸੈਮੀਫਾਈਨਲ ਪਰਸੋਂ ਮੈਚ ਹੋਇਆ ਸੀਗਾ, ਉਹਦੇ ਵਿੱਚ ਇੱਕ ਇੱਕ ਪਲ, ਇੱਕ ਇੱਕ ਚੀਜ਼, ਪ੍ਰੇਅਰ ਸਾਰੀਆਂ ਨਾਲ ਸੀਗੀਆਂ ਕਿ ਬਸ ਅੱਜ ਜਿੱਤ ਜੀਏ ਅਸੀਂ ਤੇ ਦੁਬਾਰਾ ਉਸ ਟੀਮ ਨੂੰ ਅਸੀਂ ਜ਼ਰੂਰ ਹਰਾਉਣਾ ਹੈ।
ਮੈਨੂੰ ਤਾਂ ਬਹੁਤ ਖੁਸ਼ੀ ਹੈ। ਇਸ ਤੋਂ ਪਹਿਲੇ ਜਦੋਂ ਹੁਣ ਜਿੱਤੀ ਹੈ, ਉਸ ਤੋਂ ਵਿੱਚ ਬਹੁਤ ਜ਼ਿਆਦਾ ਖੁਸ਼ੀ ਹੋਈ ਔਰ ਅਸੀਂ ਚਾਹੁੰਦੇ ਹਾਂ ਸਾਡਾ Punjab ਚੜ੍ਹਦੀਆਂ ਕਲਾਂ 'ਚ ਰਵੇ ਔਰ ਉੱਡ ਕੇ ਆਵੇ। ਫਸਟ ਕਲਾਸ, Punjab ਜਿੱਤੇਗਾ। Cheers to Punjab.
Sir, ਅੱਜ ਜਿਹੜਾ ਫਾਈਨਲ ਮੈਚ ਆ Punjab ਤੇ RCB ਦਾ ਨਾ, ਤੁਹਾਨੂੰ ਕਿਹੜੀ ਟੀਮ ਜਿਹੜੀ ਵਧੀਆ ਲੱਗਦੀ ਹੈ?
ਸਾਨੂੰ Punjab ਵਧੀਆ ਲੱਗਦੀ ਹੈ।
ਤੇ ਕਿਹੜੇ Punjab ਟੀਮ ਨੂੰ ਸਪੋਰਟ ਕਰਦੇ, ਤੁਹਾਨੂੰ ਲੱਗਦਾ ਹੈ Punjab ਅੱਜ ਜਿੱਤੇਗੀ?
ਬਿਲਕੁਲ, ਦਿਲੋਂ ਸਪੋਰਟ ਕਰਦੇ ਉਹਨਾਂ ਨੂੰ, Punjab ਹੀ ਜਿੱਤੇਗੀ।
ਠੀਕ ਹੈ ਸਰ, ਕਿਹੜੀ ਮਤਲਬ Punjab ਦੇ ਕਿਹੜਾ ਖਿਡਾਰੀ ਤੁਹਾਨੂੰ ਜਿਹੜਾ ਜ਼ਿਆਦਾ ਪਸੰਦ ਹੈ?
ਵੈਸੇ ਖਿਡਾਰੀ ਤਾਂ ਸਾਰੇ ਹੀ ਵਧੀਆ ਨੇ, ਜੋ ਚੰਗੀ ਕਰਦੇ ਆ ਆਪਣਾ ਪਰਫੋਰਮੈਂਸ, ਤਾਂ ਸ਼੍ਰੇਯਸ ਅਈਅਰ ਹੋ ਗਏ, ਬੋਲਿੰਗ 'ਚ ਅਰਸ਼ਦੀਪ ਹੋ ਗਏ, ਮਤਲਬ ਵਧੀਆ ਹੈ ਸਾਰੀ ਟੀਮ ਬਿਲਕੁਲ।
ਜਿੱਦਾਂ ਸਰ Punjab ਨਾ 11 ਸਾਲ ਬਾਅਦ ਜਿਹੜਾ ਅੱਜ ਫਾਈਨਲ 'ਚ ਪਹੁੰਚਿਆ, ਤੁਹਾਨੂੰ ਕਿੰਨੀ ਕੁ ਖੁਸ਼ੀ ਹੈ ਇਹਦੇ ਬਾਰੇ?
ਬਹੁਤ ਖੁਸ਼ੀ ਹੋਈ ਹੈ। ਰਿਸ਼ਭ ਪੰਤ ਕਹਿੰਦੇ ਸੀ ਨਾ ਵੀ ਆਪਾਂ Punjab 'ਚ ਨਹੀਂ ਲਿਆ, ਵਧੀਆ ਹੋਇਆ, ਅੱਜ ਦੇਖ ਲਓ Punjab ਫਾਈਨਲ ਖੇਡ ਰਿਹਾ।
ਇਹਨਾਂ ਦੀ ਟੀਮ ਬਹੁਤ ਵਧੀਆ ਲੱਗ ਰਹੀ ਹੈ ਮੈਨੂੰ, ਸ਼੍ਰੇਯਸ ਅਈਅਰ ਬਹੁਤ ਵਧੀਆ ਖੇਡ ਰਿਹਾ।
ਇਸ ਵਾਰ ਤਾਂ ਬਹੁਤ ਵਧੀਆ ਖੇਡ ਰਹੇ ਨੇ ਉਹ। ਯਾਦ ਹੈ ਤਿੰਨ ਇੱਕਿਆਂ ਵਾਲਾ ਮੈਚ?
ਜੀ।
ਹਨਾ, ਉਹਦੇ 'ਚ ਕਰ ਗਏ ਬਸ ਫਿਰ।
ਮੈਮ, ਜਿੱਦਾਂ ਮਤਲਬ ਆਰਸੀਬੀ ਨੇ Punjab ਨੂੰ ਹਰਾਇਆ ਸੀ, ਉਹ ਤੋਂ ਬਾਅਦ ਨਾ ਇਹ ਤੇ ਮੀਮ ਵੀ ਬਣੀ ਆ ਵੀ Punjab ਫਾਈਨਲ ਨਹੀਂ ਆਏਗੀ, ਹੈ ਨਾ, ਇਹ ਮਤਲਬ ਸਟ੍ਰੈਸ ਲੈ ਕੇ ਨਹੀਂ ਖੇਡ ਸਕਦੀ, ਤੇ ਹੁਣ ਤੁਹਾਡਾ ਕੀ ਜਵਾਬ ਆ ਉਹਦੇ ਤੇ, ਜਿਹੜੇ ਲੋਕ ਇੱਦਾਂ ਕਹਿੰਦੇ ਸੀ?
ਤੇ ਆ ਤਾਂ ਗਈ ਫਾਈਨਲ ਵਿੱਚ, ਕੱਲ ਦਾ ਮੈਚ ਨਹੀਂ ਦੇਖਿਆ? ਲੈ ਜਿਹੜੇ ਲੋਕ ਇਦਾਂ ਕਹਿੰਦੇ, ਉਹਨਾਂ ਨੂੰ ਕੱਲ ਦਾ ਮੈਚ ਦਿਖਾ ਦਿਓ।
ਇੰਨੀ ਖੁਸ਼ੀ ਤਾਂ ਕਦੇ ਵਿਆਹ ਸ਼ਾਦੀ ਤੇ ਨਹੀਂ ਹੋਈ ਜਿੰਨੀ ਇਹ ਤੇ ਹੋ ਗਈ ਸਾਨੂੰ। 11 ਸਾਲ ਬਾਅਦ ਵੀ IPL 'ਚ ਸਾਡੀ ਟੀਮ ਪਹੁੰਚੀ ਹੈ Punjab ਦੀ।
ਜੀ ਸਰ।
ਹਾਂਜੀ।
ਸਰ, ਤੁਹਾਨੂੰ ਲੱਗਦਾ ਵੀ ਜਿਹੜਾ ਆਰਸੀਬੀ ਜਿਹੜਾ IPL ਦਾ ਖਿਤਾਬ ਆਪਣੇ ਨਾਮ ਅੱਜ ਕਰੂਗੀ?
ਇਹ ਤਾਂ ਪੱਕਾ ਸ਼ੋਅ ਹੀ ਹੈ ਜੀ ਆਪਣਾ, ਪੱਕਾ Punjab ਜਿੱਤੂਗੀ।
ਤੇ Punjab ਨੂੰ ਪੂਰੀ ਸਪੋਰਟ ਆ ਸਰ ਤੁਹਾਡੀ?
ਪੂਰੀ ਪੂਰੀ 100% ਸਪੋਰਟ ਹੈ ਯਾਰ, Punjab ਦੇ ਬੰਦੇ ਆ, Punjab ਦੀ ਸਪੋਰਟ ਹੀ ਕਰਾਂਗੇ, ਹੋਰ ਕਿਹਦੀ ਕਰਨੀ ਆਪਾਂ।
ਯਾਰ ਬਾਜੀ, Punjab ਹੀ ਜਿੱਤੂਗੀ ਯਾਰ। ਸਾਡਾ ਸਰਪੰਚ ਘੱਟ ਹੈ ਕਿਸੇ ਤੋਂ, ਅਗਲਾ ਕੱਲ ਆਪਣੇ ਦਮ ਤੇ ਜਿਤਾ ਕੇ ਗਿਆ ਹੈ। ਤਾਂ ਕਰਕੇ ਯਾਰ ਨੋ ਡਾਊਟ Punjab ਜਿੱਤੂਗੀ।
ਜੀ, ਤੁਹਾਨੂੰ ਬਈ ਕੀ ਲੱਗਦਾ, ਤੁਹਾਨੂੰ ਕਿਹੜੀ ਟੀਮ?
ਮੇਰਾ ਵੀ Punjab ਹੀ ਹੈ ਜੇ ਬਾਈ, Punjab ਨਾਲ ਤਾਂ ਆਪਾਂ ਹੀ Punjab ਹੈ। Punjab.
ਅਸੀਂ Punjab 'ਚ ਰਹਿ ਕੇ ਜੇ ਕਿਸੇ ਹੋਰ ਟੀਮ ਨੂੰ ਸਪੋਰਟ ਕਰਦੇ ਤਾਂ ਸਾਡੇ 'ਤੇ ਲਾਹਨਤ ਹੈ। ਤੇ ਫਾਈਨਲ 'ਚ ਪਹੁੰਚੀ ਹੈ ਤੇ ਸਾਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ। ਅੱਜ ਜਾਵਾਂਗੇ ਮੈਚ ਦੇਖਣ, ਤਾਂ ਕਰਕੇ Punjab ਹੀ ਜਿੱਤੂਗੀ ਸਾਨੂੰ ਲੱਗਦਾ ਜਿੰਨਾ ਤੱਕ। ਹਾਂਜੀ।
ਤੇ ਜਿਹੜੇ ਮਤਲਬ ਕਹਿੰਦੇ ਸੀ Punjab ਫਾਈਨਲ 'ਚ ਨਹੀਂ ਆਊਗੀ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਹਾਂ, ਅਸੀਂ ਕਹਿਣ ਦੀ ਲੋੜ ਨਹੀਂ ਆ, ਉਹ ਚੁੱਪਚਾਪ ਬੈਠੇ ਆ ਹੁਣ। ਅਸੀਂ ਸੜਦੇ Punjab ਤੋਂ, ਹੁਣ ਹੋਰ ਸੜਨਗੇ ਜੇ ਟਰੋਫੀ ਸਾਡੇ ਹੱਥ 'ਚ ਆਉਣੀ ਹੈ, ਤਾਂ ਕਰਕੇ ਬਸ ਸਾਨੂੰ ਬੋਲਣ ਦੀ ਲੋੜ ਨਹੀਂ ਹੈਗੀ, ਅੱਖਾਂ 'ਚ ਪਤਾ ਲੱਗਦਾ ਉਹਨਾਂ ਦੇ।
IPL ਦਾ ਜਿਹੜਾ ਖਿਤਾਬ ਅੱਜ Punjab ਚੱਕੂਗੀ?
ਚੱਕੂਗੀ, ਆਰਾਮ ਤੋਂ ਚੱਕੂਗੀ। ਬਸ ਅੱਜ ਪਟਾਕੇ ਚੱਲਣੇ ਆ, ਰਾਤ ਨੂੰ ਦੇਖਿਓ ਦੀਵਾਲੀ ਮਨਾਉਣੀ ਆਪਾਂ, ਆਰਾਮ ਤੋਂ ਚਿਲ ਚੱਲ ਕਰਨਾ ਹੈ, ਸਵਾਦ ਲੈਣੇ ਅੱਜ Punjab ਦੀ ਜਿੱਤ ਦੇ।
ਸਰ, ਜਿਹੜਾ ਅੱਜ ਫਾਈਨਲ ਆ, ਉਹ 'ਚ ਤੁਸੀਂ ਕਿਹੜੀ ਟੀਮ ਨੂੰ ਸਪੋਰਟ ਕਰ ਰਹੇ ਹੋ?
ਸਰ, Punjab ਦੇ ਵਾਸੀਆਂ ਤੇ Punjab ਨੂੰ ਹੀ ਕਰਾਂਗੇ।
ਜੀ ਸਰ, ਤੇ ਤੁਹਾਨੂੰ ਲੱਗਦਾ ਵੀ ਅੱਜ ਦਾ ਜਿਹੜਾ IPL ਖਿਤਾਬ ਆ Punjab ਲੈ ਕੇ ਜਾਊ?
ਬਿਲਕੁਲ ਲੈ ਕੇ ਜਾਊਗੀ ਸਰ, ਹੁਣ ਤੱਕ ਜਿੱਤਦੀ ਆਈ ਹੈ ਤੇ ਹੁਣ ਅੱਗੇ ਵੀ ਜਿੱਤੂਗੀ, ਕਿਉਂ ਨਹੀਂ ਜਿੱਤੂਗੀ ਸਰ।
ਜਿਹੜਾ ਅੱਜ ਫਾਈਨਲ IPL ਦਾ ਮੈਚ ਆ, ਤੁਹਾਨੂੰ ਕੀ ਲੱਗਦਾ ਉਹ 'ਚ ਕਿਹੜੀ ਟੀਮ ਜਿਹੜੀ ਆ ਬਾਜੀ ਮਾਰੇਗੀ?
ਆਪਣੀ Punjab.
Punjabi हैं सर, Punjab को सपोर्ट करेंगे।
ਤੇ ਸਰ, Punjab ਦੀ ਟੀਮ ਨੂੰ ਜਿੱਤਣਾ ਦੇਖਣਾ ਚਾਹੁੰਦੇ ਹੋ?
डेफिनेटली।
ਠੀਕ ਹੈ ਸਰ। ਸਰ, ਜਿੱਦਾਂ Punjab ਨੇ ਨਾ ਪਿਛਲੇ ਸੈਮੀਫਾਈਨਲ 'ਚ ਪ੍ਰਦਰਸ਼ਨ ਕੀਤਾ, ਤੁਸੀਂ ਉਹ ਤੋਂ ਖੁਸ਼ ਹੋ ਵੀ ਉਹਨੇ ਜਿਹੜਾ ਉਹ ਮੈਚ ਮੁੰਬਈ ਇੰਡੀਅਨ ਨੂੰ ਹਰਾ ਕੇ ਜਿਹੜਾ ਫਾਈਨਲ ਦੇ ਵਿੱਚ ਆਪਣੀ ਥਾਂ ਬਣਾਈ ਹੈ?
बहुत अच्छा कमबैक किया उन्होंने और बहुत अच्छे से जीते। मेरे को लग रहा है आज भी वो उसी फॉर्म में खेलेंगे जैसे पूरे सीज़न में खेल रहे हैं और डेफिनेटली जीतेंगे।
ਤੇ ਮੈਮ, 11 ਸਾਲ ਬਾਅਦ ਜਿਹੜੀ ਹੈ ਨਾ Punjab ਫਾਈਨਲ ਦੇ ਵਿੱਚ ਆਈ IPL ਦੇ ਵਿੱਚ, ਤੁਹਾਨੂੰ ਕਿੰਨੀ ਖੁਸ਼ੀ ਹੈ?
ਬਹੁਤ ਜ਼ਿਆਦਾ ਹੋਏਗੀ ਜੀ।
ਮੈਮ?
ਕਿਉਂਕਿ ਕਾਫੀ ਸਾਲਾਂ ਤੋਂ ਬਾਅਦ ਸਾਡੀ ਟੀਮ ਨੂੰ ਮੌਕਾ ਮਿਲਿਆ ਹੈ ਫਾਈਨਲ ਦੇ ਵਿੱਚ ਪਲੇ ਕਰਨ ਦਾ, so we are so happy for them and wish them all the best.
ਤੁਹਾਨੂੰ ਲੱਗਦਾ
ਕਿ ਉਹ ਟਰੋਫੀ ਲੈ ਕੇ ਆਣਗੇ?
ਤੁਹਾਨੂੰ ਲੱਗਦਾ ਵੀ ਟਰੋਫੀ ਆਏਗੀ ਪੱਕਾ ਹੈ?
ਪੱਕਾ ਆਏਗੀ, ਬਸ ਬਾਬਾ ਸੁੱਖ ਰੱਖੇ ਬਾਕੀ।
ਡੈਫੀਨਿਟਲੀ ਆਏਗੀ। ਵਾਹਿਗੁਰੂ ਦੀ ਕਿਰਪਾ ਚਾਹੀਦੀ ਆ।
ਜਿੱਤਣੀ ਤਾਂ Punjab ਹੀ ਚਾਹੀਦੀ ਹੈ, ਕਿਉਂਕਿ ਮੁੰਡੇ ਨਵੇਂ ਨੇ ਔਰ ਸਾਰੇ ਹੀ ਅੱਛੇ ਪ੍ਰਤਿਭਾ ਵਾਲੇ ਨੇ ਮੁੰਡੇ ਸਾਰੇ ਹੀ। ਤੇ ਉਧਰਲੇ ਪਾਸੇ ਥੋੜ੍ਹਾ ਕੋਹਲੀ ਦਾ, ਚਲੋ ਸਾਰੇ ਆਪਾਂ ਕੋਹਲੀ ਦੀ ਵੀ ਇੱਜ਼ਤ ਕਰਦੇ ਹਾਂ, ਆਪਣਾ ਵਧੀਆ ਖਿਡਾਰੀ ਦੇਸ਼ ਦਾ ਹੈ ਨਾ। ਇਸ ਕਰਕੇ ਹੁਣ ਇੱਛਾ ਸਾਡੀ ਇਹੀ ਹੈ ਵੀ Punjab ਹੀ ਜਿੱਤੇ।
ਤੇ ਸਰ, ਜਿਹੜਾ ਮਤਲਬ Punjab 11 ਸਾਲ ਬਾਅਦ ਨਾ ਫਾਈਨਲ ਦੇ ਵਿੱਚ ਪਹੁੰਚਿਆ, ਉਹਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਤੁਸੀਂ?
ਬਹੁਤ ਬਹੁਤ ਵੱਡੀ ਖੁਸ਼ੀ ਹੈ। ਵੇਖੋ, ਐਂਡ ਤੇ ਤੇ ਇੱਕ ਨੇ ਜਿੱਤਣਾ, ਇੱਥੇ ਤੱਕ ਪਹੁੰਚਣਾ ਜਿਹੜਾ ਸਾਰਿਆਂ ਨੂੰ ਮਤਲਬ ਕ੍ਰੈਸ਼ ਕਰਕੇ ਫੇਰ ਹੀ ਬੰਦਾ ਪਹੁੰਚਦਾ ਹਨਾ।
ਜੀ ਸਰ, ਜੀ।
ਹਾਂ, ਇਹ ਚੀਜ਼ ਹੈ ਬਹੁਤ ਵੱਡੀ ਖੁਸ਼ੀ ਵਾਲੀ। ਪਹਿਲਾਂ ਜਿੱਦਾਂ ਹਾਰ ਗਿਆ ਸੀ, ਉਦੋਂ ਬੜੀ ਨਿਰਾਸ਼ਾ ਹੋਈ ਸੀ।
ਜੀ ਸਰ।
ਦੂਜੇ ਚਾਂਸ ਵਿੱਚ ਉਹਨਾਂ ਨੇ ਉਹਨੂੰ ਬੰਬਈ ਇੰਡੀਆ ਨੂੰ ਹਰਾਤਾ, ਹਰਾ ਕੇ ਫਾਈਨਲ 'ਚ ਪਹੁੰਚ ਗਿਆ। ਜਿੱਤ ਵਰਗੀ ਹੀ ਖੁਸ਼ੀ ਹੈ, ਜਿੱਤ ਵਰਗੀ। ਹਾਂ, ਪਰਮਾਤਮਾ ਕਰੇ ਚਲੋ Punjab ਅੱਜ ਹੀ ਮੈਚ, ਅੱਜ Punjab ਹੀ ਜਿੱਤੇ ਤੇ ਚੰਗੀ ਗੱਲ ਆ।
ਅੱਜ ਮੈਚ, ਜੀ ਸਰ। ਸਰ, ਤੁਸੀਂ ਖੁਸ਼ ਹੋ Punjab ਫਾਈਨਲ?
ਹਾਂਜੀ, ਬਹੁਤ ਖੁਸ਼ ਹੈ ਜੀ, ਅਸੀਂ ਤਾਂ ਬਹੁਤ ਖੁਸ਼। Punjab ਜਿੱਤੇ, ਅਸੀਂ ਤਾਂ ਕਹਿੰਦੇ Punjab ਜਿੱਤੇ ਬਸ।
Punjab ਦੇ ਪਲੇਅਰਾਂ ਬਾਰੇ ਕੁਝ ਕਹਿਣਾ ਚਾਹੋ?
Punjab ਦੇ ਹੈਗੇ ਅਮਰਦੀਪ ਸਿੰਘ ਆ, ਸਾਰੇ ਵਧੀਆ ਪਲੇਅਰ ਆ Punjab ਦੇ, ਕਾਫੀ ਪਲੇਅਰ ਵਧੀਆ ਆ।
ਲੱਗਦਾ ਜਿਹੜਾ ਅੱਜ ਦੇ IPL ਦੇ ਫਾਈਨਲ ਦੇ ਮੈਚ ਵਿੱਚ ਕਿਹੜੀ ਟੀਮ ਜਿੱਤੀ?
Punjab, Punjab.
ਤੇ Punjab ਦੀ ਟੀਮ ਦੇ ਜਿਹੜੀ ਪਿੱਛੇ ਗੇਮ ਰਹੀ ਆ, ਤੁਹਾਨੂੰ ਕਿੱਦਾਂ ਰਹੀ ਉਹ?
ਬਹੁਤ ਵਧੀਆ, ਸ਼੍ਰੇਯਸ ਅਈਅਰ, ਸਰਪੰਚ ਸਾਹਿਬ ਐਂਡ।
ਠੀਕ। ਅੱਜ ਪੱਕਾ ਖਿਤਾਬ ਲੈ ਕੇ
Punjab, Punjab, Punjab.
मैं Punjab का रहने वाला हूँ। मैं सबसे ज़्यादा सपोर्ट मैं Punjab को ही करूँगा, जो हमारी Punjab की टीम है। तो मैं चाहता हूँ इस बार फाइनल में आएगी ही पक्का। हमारा पूरा सपोर्ट Punjab को ही है बस।
ਜੀ ਸਰ। ਤੇ ਸਰ, ਜਿਹੜਾ ਪੰਜਾਬੀਆਂ ਦੀ ਖੇਡ ਦਾ ਜਿਹੜਾ ਇਸ ਵਾਰ ਦਾ ਪ੍ਰਦਰਸ਼ਨ ਆ ਬਹੁਤ ਵਧੀਆ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ मैं की कहना चाहूँ, मैं यही कह सकता हूँ कि बस ਸਾਰਿਆਂ ਦੀ ਸਪੋਰਟ ਹੈ Punjab ਦੀ, ਹੈ ਨਾ, बस फाइनल यही अपना जीत सकता है बस।
ਅਸੀਂ ਤਾਂ Punjab ਨੂੰ ਸਪੋਰਟ ਕਰਦੇ ਹਾਂ ਜੀ। Punjab ਦੀ ਟੀਮ ਵਧੀਆ ਲੱਗਦੀ ਹੈ। Punjab 'ਚ ਰਹਿਣ ਵਾਲੇ ਹਾਂ, ਉਰੇ ਦੇ ਰਹਿ ਰਹੇ ਹਾਂ Punjab 'ਚ ਸ਼ੁਰੂ ਦੇ, ਤੇ Punjab ਦੀ ਟੀਮ ਨੂੰ ਆਪਾਂ ਸਪੋਰਟ ਕਰਦੇ ਹਾਂ।
ਤੁਹਾਨੂੰ ਲੱਗਦਾ ਹੈ Punjab ਨੂੰ ਜਿੱਤਣਾ ਚਾਹੀਦਾ?
ਹਾਂ ਬਿਲਕੁਲ ਜੀ, Punjab ਨੂੰ ਜਿੱਤਣਾ ਚਾਹੀਦਾ ਜੀ। ਵਧੀਆ ਟੀਮ ਹੈ, ਖਿਡਾਰੀ ਵਧੀਆ ਉਹਦੇ, Punjab ਜਿੱਤੇਗੀ ਤਾਂ।
ਤੇ ਅੱਜ ਤੁਹਾਨੂੰ ਲੱਗਦਾ ਹੈ Punjab ਜਿਹੜਾ ਇਤਿਹਾਸ ਸਿਰਜੂਗੀ ਨਵਾਂ?
ਹਾਂਜੀ, ਬਿਲਕੁਲ ਜੀ, ਬਿਲਕੁਲ, ਬਿਲਕੁਲ Punjab ਕਰ ਜੂਗੀ।
ਅੱਜ ਦੇ ਹੋਣ ਵਾਲੇ IPL ਦੇ ਮੈਚ ਦੇ ਬਾਰੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ। ਲੋਕਾਂ ਨੇ ਜਿਸ ਨੂੰ ਸਪੋਰਟ ਕੀਤੀ ਹੈ, ਉਸ ਬਾਰੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਜ਼ਿਆਦਾਤਰ ਲੋਕਾਂ ਨੇ ਜਿਹੜਾ Punjab ਨੂੰ ਸਪੋਰਟ ਕੀਤੀ ਹੈ। ਲੋਕ ਚਾਹੁੰਦੇ ਨੇ ਕਿ Punjab ਦੀ ਟੀਮ ਜਿਹੜੀ ਹੈ ਜਿੱਤੇ, ਉਹ IPL ਦੇ ਜਿਹੜਾ ਟਰੋਫੀ ਆ ਉਸ ਨੂੰ ਪ੍ਰਾਪਤ ਕਰੇ। ਸੋ ਬਹੁਤ ਹੀ ਘੱਟ ਲੋਕ ਨੇ ਜਿਨ੍ਹਾਂ ਨੇ RCB ਨੂੰ ਸਪੋਰਟ ਕੀਤੀ ਹੈ। ਤਾਂ ਦੇਖਣਾ ਇਹ ਹੈ ਵੀ ਅੱਜ ਮੈਚ ਦੇ ਵਿੱਚ ਕਿਹੜੀ ਟੀਮ ਹੈ ਜਿਹੜੀ ਬਾਜ਼ੀ ਮਾਰਦੀ ਹੈ। ਸੋ ਅਜਿਹੀਆਂ ਨਵੀਆਂ ਅਪਡੇਟਸ ਦੇ ਜਾਣਨ ਦੇ ਲਈ ਸਾਡੇ ਨਾਲ ਜੁੜੇ ਰਹੋ। ਹੁਣ ਮੈਨੂੰ ਰਮਨਜੋਤ ਤੇ ਕੈਮਰਾਮੈਨ ਮੋਹਨ ਨੂੰ ਦਿਓ ਇਜਾਜ਼ਤ। ਧੰਨਵਾਦ।